Civil surgeon Hoshiarpur doctor Balwinder Kumar Damana ਵੱਲੋਂ ਅੱਜ ਬਰਸਾਤੀ ਮੌਸਮ ਨੂੰ ਦੇਖਦੇ ਹੋਏ ਸ਼ਹਿਰ ਹੁਸ਼ਿਆਰਪੁਰ ਵਿੱਚ ਡੇਂਗੂ ਦੀ ਰੋਕਥਾਮ ਲਈ ਡੇਂਗੂ ਟਾਸਕ ਫੋਰਸ ਨੂੰ ਰਵਾਨਾ ਕੀਤਾ। ਇਸ ਮੌਕੇ ਡਾਕਟਰ ਬਲਵਿੰਦਰ ਡਮਾਣਾ ਨੇ ਦੱਸਿਆ ਕਿ ਸ਼ਹਿਰ ਵਿੱਚ ਡੇਂਗੂ ਦੇ ਮੌਸਮ ਨੂੰ ਦੇਖਦੇ ਹੋਏ ਵਲੰਟੀਅਰ ਰੱਖੇ ਗਏ ਹਨ, ਜੋ ਸ਼ਹਿਰ ਹੁਸ਼ਿਆਰਪੁਰ ਨੂੰ ਦਸ ਹਿੱਸਿਆਂ ਵਿੱਚ ਵੰਡ ਕੀਤੀ ਗਈ ਹੈ। ਵਲੰਟੀਅਰ ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਲਾਰਵੇ ਪ੍ਰਤੀ ਜਾਗਰੂਕ ਕਰ ਰਹੇ ਆ ਤੇ ਲਾਰਵੇ ਨੂੰ ਦੇਖ ਕੇ ਉਹਨੂੰ ਨਸ਼ਟ ਕਰ ਰਹੇ ਆ। ਇਸ ਤੋਂ ਇਲਾਵਾ ਸ਼ਹਿਰ ਵਿੱਚ ਗੱਡੀਆਂ ਕਾਰਾਂ ਦੀ ਵਰਕਸ਼ਾਪ, ਕੜਾਹੀਆਂ ਦੀਆਂ ਦੁਕਾਨਾਂ, ਢਾਬਿਆਂ, ਹੋਟਲਾਂ ਅਤੇ ਘਰਾਂ ਦੀ ਛੱਤਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਨਾਲ ਹੀ ਟਾਸਕ ਫੋਰਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਨਹਿਰੀ ਵਿਭਾਗ ਦੇ ਦਫ਼ਤਰ ਵਿੱਚ ਡੇਂਗੂ ਲਾਰਵਾ ਲਈ ਜਾਂਚ ਕੀਤੀ ਗਈ ਤੇ ਨਹਿਰੀ ਕਲੋਨੀ ਵਿੱਚ ਦੇ ਦਫ਼ਤਰ ਵਿੱਚ ਲੱਗੇ ਕੂਲਰ ਵਿੱਚ ਇੰਨਾ ਜ਼ਿਆਦਾ ਲਾਰਵਾ ਪਾਇਆ ਗਿਆ ਜੋ ਪੂਰੇ ਸ਼ਹਿਰ ਨੂੰ ਡੇਂਗੂ ਦੀ ਚਪੇਟ ਵਿੱਚ ਲੈ ਸਕਦਾ ਸੀ। ਇਸ ਤੋਂ ਤੁਰੰਤ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਐਪੀਡੀਮੋਲੋਜਿਸਟ ਡਾਕਟਰ ਜਗਦੀਪ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਇਹ ਸਾਰੇ ਕੂਲਰਾਂ ਅਤੇ ਬਰਸਾਤਾਂ ਨਾਲ ਵਿੱਚ ਪਾਣੀ ਲਾਰਵੇ ਨੂੰ ਨਸ਼ਟ ਕੀਤਾ ਗਿਆ। ਇੱਥੇ ਬਸ ਨਹੀਂ, ਕੁਝ ਕੂਲਰਾਂ ਵਿੱਚ ਤਾਂ ਸ਼ਰਾਬ ਦੀਆਂ ਪਾਣੀ ਦੀ ਨਾਲ ਨਾਲ ਸ਼ਰਾਬ ਦੀਆਂ ਬੋਤਲਾਂ ਅਤੇ ਖਾਲੀ ਪਲਾਸਟਿਕ ਦੇ ਗਲਾਸ ਵੀ ਪਏ ਹੋਏ ਸਨ। ਸਿਵਲ ਸਰਜਨ ਵੱਲੋਂ ਤੁਰੰਤ ਬਾਅਦ ਕਾਰਵਾਈ ਕਰਦਿਆਂ ਜ਼ਿਲ੍ਹਾ ਐਪੀਡੀਮੋਲੋਜਿਸਟ ਡਾਕਟਰ ਜਗਦੀਪ ਵੱਲੋਂ ਨਹਿਰੀ ਵਿਭਾਗ ਦੇ ਦਫ਼ਤਰ ਦੀ ਜਾਂਚ ਕੀਤੀ ਗਈ ਤੇ ਹੈਰਾਨ ਰਹਿ ਗਏ ਕਿ ਸਰਕਾਰੀ ਦਫ਼ਤਰ ਵਿੱਚ ਪੜ੍ਹੇ ਲਿਖੇ ਲੋਕ ਕੰਮ ਕਰਦੇ ਹਨ ਤੇ ਇਹਨਾਂ ਨੂੰ ਡੇਂਗੂ ਪ੍ਰਤੀ ਕੀ ਜਾਣਕਾਰੀ ਨਹੀਂ ਸੀ। ਤੀਹ ਤੋਂ ਪੈਂਤੀ ਕੂਲਰ ਚੈੱਕ ਕੀਤੇ ਗਏ, ਸਾਰਿਆਂ ਵਿੱਚ ਵੱਡੀ ਪੱਧਰ ਤੇ ਲਾਰਵਾ ਪਾਇਆ ਗਿਆ।
ਸਾਰੇ ਸਿਹਤ ਮਹਿਕਮੇ ਦੀ ਟੀਮ ਅ, ਡੇਂਗੂ ਮਲੇਰੀਆ ਦੇ ਸੰਬੰਧ ਵਿੱਚ ਚੈਕਿੰਗ ਕਰ ਰਹੇ ਹੈਗੇ ਸੀਗੇ ਤੇ ਨਹਿਰ ਕਲੋਨੀ ਦੇ ਦਫ਼ਤਰ ਆਏ ਹੋਏ ਆ ਸਾਰੀ ਚੈਕਿੰਗ ਕਰਨ ਦੇ ਲਈ। ਸੋ ਅਸੀਂ ਇੱਥੇ ਬਹੁਤ ਸਾਰੇ ਅ, ਕੂਲਰ ਦੇਖੇ ਹੈਗੇ ਆ, ਜਿਹੜੇ ਕਿ ਕਾਫੀਆਂ 'ਚ ਪਾਣੀ ਖੜਾ ਹੈ ਤੇ ਕਾਫੀਆਂ 'ਚ ਕਚਰਾ ਵਗੈਰਾ ਜਮ੍ਹਾਂ ਹੈ, ਜਿਹੜੇ ਕਿ ਕਦੀ ਸਾਫ਼ ਨਹੀਂ ਕੀਤਾ ਗਿਆ ਹੈਗਾ। ਤੋ ਅਸੀਂ ਕਾਫੀ ਜਗ੍ਹਾ ਤੇ ਸਾਨੂੰ ਡੇਂਗੂ ਦਾ ਲਾਰਵਾ ਵੀ ਮਿਲਿਆ ਹੈ, ਡੇਂਗੂ ਜਿਹੜਾ ਫੈਲਾਉਂਦਾ ਹੈ ਉਸ ਮੱਛਰ ਦਾ। ਪਿੱਛੇ ਰਿਹਾਇਸ਼ ਵੀ ਹੈ ਅ, ਕਲੋਨੀ ਦੀ, ਅ, ਉਹਦੇ ਵਿੱਚ ਵੀ ਕਾਫੀ ਸਾਨੂੰ ਲਾਰਵਾ ਮਿਲਿਆ ਹੈ। ਤਾਂ ਦੇਖਣ ਵਿੱਚ ਆਇਆ ਕਿ ਬਹੁਤ ਜ਼ਿਆਦਾ ਇਗਨੋਰੈਂਟ ਹੈ ਅਜੇ ਵੀ, ਮਤਲਬ ਅ, ਧਿਆਨ ਨਹੀਂ ਦਿੱਤਾ ਜਾ ਰਿਹਾ ਹੈ ਪਬਲਿਕ ਵੱਲੋਂ, ਸਾਰਿਆਂ ਵੱਲੋਂ, ਤੇ ਜਿਹਦੇ ਕਰਕੇ ਡੇਂਗੂ ਦਾ ਹਰ ਸਾਲ ਬਹੁਤ ਜ਼ਿਆਦਾ ਕੇਸਸ ਆਉਂਦੇ ਨੇ। ਪਿਛਲੇ ਸਾਲ ਵੀ ਬਹੁਤ ਆਏ ਸੀ ਤੇ ਇਸ ਸਾਲ ਵੀ ਕਾਫੀ ਜ਼ਿਆਦਾ ਤਾਦਾਦ ਵਿੱਚ ਕੇਸ ਆ ਚੁੱਕੇ ਆ ਤੇ ਅੱਗੇ ਵੀ ਆਉਣ ਦੀ ਸੰਭਾਵਨਾ ਹੈ।
ਸਾਰੇ ਨਹਿਰ ਕਲੋਨੀ ਵਾਲੇ ਜਿਹੜੇ ਪੜ੍ਹੇ ਲਿਖੇ ਲੋਕ ਆ, ਇਹ ਸਾਰੇ ਇਹਨਾਂ ਨੂੰ ਐਜੂਕੇਟਡ ਹੈ, ਜੇ ਇਹਨਾਂ ਦਾ ਇਹ ਹਾਲ ਹੈ ਤੇ ਬਾਕੀਆਂ ਦਾ ਕੀ ਹੋਏਗਾ?
ਬਿਲਕੁਲ, ਅ, ਅਸੀਂ ਅ, ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਸਾਰੇ ਜਿੰਨੇ ਵੀ ਖਾਸ ਤੌਰ ਤੇ ਦਫ਼ਤਰ ਹੈਗੇ ਆ ਜਿੱਥੇ ਅ, ਕੂਲਰ ਵਗੈਰਾ ਲੱਗੇ ਹੁੰਦੇ ਨੇ ਜਾਂ ਹੋਰ ਸਮਾਨ ਇੱਧਰ ਉੱਧਰ ਪਿਆ ਹੁੰਦਾ ਹੈ, ਵੀ ਉਹ ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣ। ਫਰਾਈਡੇ ਡਰਾਈ ਡੇ ਜਿਹੜਾ ਕਿ ਇੱਕ ਅਸੀਂ ਸਿੰਬੋਲਿਕ ਤੌਰ ਤੇ ਅਸੀਂ ਦੱਸਿਆ ਗਿਆ ਕਿ ਉਸ ਦਿਨ ਸਾਰੇ ਜਿੱਥੇ ਵੀ ਕੂਲਰ, ਸਾਰਿਆਂ ਦਾ ਪਾਣੀ ਜਿਹੜਾ ਉਹ ਸਾਫ਼ ਕਰਕੇ ਉਹਨੂੰ ਸੁਕਾਇਆ ਜਾਵੇ ਤੇ ਅਗਲੇ ਦਿਨ ਉਹਦੇ 'ਚ ਪਾਣੀ ਭਰਿਆ ਜਾਵੇ। ਇਸੇ ਤਰ੍ਹਾਂ ਬਾਕੀ ਜਿਹੜੇ ਵੀ ਕੰਟੇਨਰ ਹੈਗੇ, ਗਮਲੇ ਹੈਗੇ ਨੇ, ਕੋਈ ਹੋਰ ਪੰਛੀਆਂ ਨੂੰ ਪਾਣੀ ਪਾਣੀ ਪਿਲਾਉਣ ਵਾਲੇ ਬਰਤਨ ਵਗੈਰਾ ਹੈਗੇ ਨੇ ਜਾਂ ਹੋਰ ਕਿਸੇ ਕਿਸੇ ਵੀ ਤਰ੍ਹਾਂ ਦੇ ਕੰਟੇਨਰ, ਟਾਇਰ ਵਗੈਰਾ ਹੋ ਗਏ, ਮਨੀ ਪਲਾਂਟ ਦੀਆਂ ਬੋਟਲਸ ਹੋ ਗਈਆਂ, ਸਾਰਿਆਂ ਦਾ ਪਾਣੀ ਡਰੇਨ ਕਰਕੇ ਹਫ਼ਤੇ ਵਿੱਚ ਘੱਟੋ ਘੱਟ ਇੱਕ ਵਾਰੀ ਇਹ ਕਾਰਵਾਈ ਕੀਤੀ ਜਾਵੇ ਤਾਂ ਜੋ ਅਸੀਂ ਸਾਰੇ ਡੇਂਗੂ ਤੋਂ ਬਚ ਸਕੀਏ।
ਓਕੇ। ਕਿੱਥੇ ਟੀਮਾਂ ਭੇਜੀਆਂ ਜਾ ਰਹੀਆਂ ਤੇ ਕਿਸ ਕਰਕੇ ਭੇਜੀਆਂ ਜਾ ਰਹੀਆਂ?
ਇਹ ਅੱਜ ਟੀਮਾਂ, ਜਿੱਦਾਂ ਜੀ ਤੁਹਾਨੂੰ ਪਤਾ ਕਿ ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ, ਜਦੋਂ ਵੀ ਫਰੈਸ਼ ਪਾਣੀ ਇਕੱਠਾ ਹੁੰਦਾ, ਜਿੱਦਾਂ ਕਿ ਸਾਡੇ ਬਰਤਨ ਹੋ ਗਏ, ਛੱਤਾਂ ਦੇ ਬਰਤਨ ਪਏ ਆ, ਗਮਲੇ ਹੋ ਗਏ, ਫਰਿੱਜਾਂ ਦੇ ਪਿੱਛੇ ਪਾਣੀ ਜਾਂ ਹੋਰ ਚੀਜ਼ਾਂ ਜਿਹੜੀਆਂ ਬਾਹਰ ਪਈਆਂ ਖਾਲੀ, ਉਹਨਾਂ ਦੇ ਜਦੋਂ ਵੀ ਪਾਣੀ ਥੋੜਾ ਵੀ ਇੱਕ ਈਵਨ ਇੱਕ ਇੰਚ ਵੀ ਪਾਣੀ ਇਕੱਠਾ ਹੋ ਜਾਵੇ ਤਾਂ ਉਹਦੇ ਵਿੱਚ ਡੇਂਗੀ ਜਿਹੜਾ ਆ ਉਹ ਮੱਛਰ ਪੈਦਾ ਹੁੰਦਾ। ਤੇ ਡੇਂਗੀ ਜਿਹੜਾ ਮੱਛਰ ਆ ਜਦੋਂ ਲੜਦਾ ਤੇ ਇਹ ਸਾਡੇ ਸਰੀਰ ਦੇ ਉੱਤੇ ਬਹੁਤ ਭੈੜੇ ਅਸਰ ਪਾਉਂਦਾ। ਉਹਦੇ ਨਾਲ ਬੁਖਾਰ ਵੀ ਹੁੰਦਾ, ਸਿਰ ਦਰਦ ਹੁੰਦਾ, ਪਲੇਟਲੈਟ ਘਟ ਜਾਂਦੇ ਆ। ਜਦੋਂ ਪਲੇਟਲੈਟ ਘਟਦੇ ਆ ਤਾਂ ਸਾਡੇ ਸਰੀਰ ਦੇ ਅੰਦਰ ਖੂਨ ਰਸਣਾ ਸ਼ੁਰੂ ਹੋ ਜਾਂਦਾ ਵਿਦਆਊਟ ਕੰਟਰੋਲ, ਤੇ ਉਹਦੇ ਨਾਲ ਸਾਡੀ ਮੌਤ ਵੀ ਹੋ ਸਕਦੀ ਆ, ਜਿਹਨੂੰ ਡੇਂਗੂ ਸ਼ੌਕ ਸਿੰਡਰਮ ਵੀ ਆਪਾਂ ਕਹਿ ਸਕਦੇ ਆ। ਤੇ ਇਹ ਨਾਮੁਰਾਦ ਬਿਮਾਰੀ ਨੂੰ ਰੋਕ ਰੋਕਥਾਮ ਕਰਨ ਦੇ ਲਈ ਸਾਡੇ ਪੰਜਾਬ ਸਰਕਾਰ ਵੱਲੋਂ ਡੇਂਗੂ ਵਲੰਟੀਅਰ ਰੱਖੇ ਆ। ਅੱਜ ਅਸੀਂ ਇਹਨਾਂ ਦਾ ਬਹੁਤ ਜੀ ਆਇਆਂ ਨੂੰ ਕਹਿੰਦੇ ਆ। ਤੇ ਅੱਜ ਜਿੱਦਾਂ ਡਰਾਈ ਡੇ ਫਰਾਈਡੇ ਆ, ਇਹ ਆਪਣੇ ਮਿਸ਼ਨ ਤੇ ਚੱਲੇ ਆ। ਇਹਨਾਂ ਨੂੰ ਸਾਡੇ ਵੱਲੋਂ ਐਡਵਾਈਸ ਕੀਤਾ ਗਿਆ ਕਿ ਆਪਾਂ ਤਨਦੇਹੀ ਦੇ ਨਾਲ ਕੰਮ ਕਰਨਾ, ਕਿਸੇ ਦੇ ਨਾਲ ਬਹਿਸ ਨਹੀਂ ਕਰਨੀ, ਪਬਲਿਕ ਨੂੰ ਆਪਾਂ ਅਵੇਅਰ ਕਰਾਉਣਾ ਡੇਂਗੂ ਤੋਂ, ਤਾਂ ਕਿ ਲੋਕ ਅਵੇਅਰ ਹੋ ਕੇ ਇਹ ਆਪਣੇ ਜਿਹੜੇ ਜਿੰਨੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਪਏ ਖਾਲੀ ਬਰਤਨ ਜਾਂ ਫਰਿੱਜਾਂ ਦੇ ਪਿੱਛੇ ਜਾਂ ਕੂਲਰਾਂ ਦੇ ਵਿੱਚ ਉਹਨਾਂ ਦੀ ਜਾਂਚ ਕਰਾ ਸਕਣ। ਤੇ ਇਹ ਸਾਨੂੰ ਅਸੀਂ ਇਹਨਾਂ ਨੂੰ ਸੰਦੇਸ਼ ਦਿੰਨੇ ਆ ਵੀ ਤਨਦੇਹੀ ਦੇ ਨਾਲ ਕੰਮ ਕਰੋ। ਤੇ ਜਿਹੜੀਆਂ ਸਾਡੀ ਸਿਹਤ ਦੀਆਂ ਟੀਮਾਂ, ਉਹਨਾਂ ਵੱਲੋਂ ਵੀ ਪੂਰੀ ਪੁਰਜੋਰ ਆਪਣੀ ਮਿਹਨਤ ਕੀਤੀ ਜਾ ਰਹੀ ਆ ਤਾਂ ਕਿ ਸਾਡੀ ਜਿਹੜਾ ਆਵਾਮ ਆ, ਸਾਡੀ ਜਨਤਾ, ਉਹ ਡੇਂਗੂ ਦੀ ਬਿਮਾਰੀ ਤੋਂ ਬਚ ਸਕੇ।
ਸਾਰੇ ਅਵੇਅਰਨੈਸ ਕਰਨ ਤੋਂ ਬਾਅਦ ਜੇ ਕੋਈ ਨਹੀਂ ਕਰਦਾ ਤਾਂ ਉਹਦਾ ਕੋਈ ਚਲਾਨ ਵਗੈਰਾ ਵੀ ਕੱਟੇ ਜਾਣਗੇ?
ਉਹਦਾ ਚਲਾਨ ਜੀ ਕਮੇਟੀ ਵੱਲੋਂ ਕੱਟਿਆ ਜਾਂਦਾ। ਸਾਡੀ ਟੀਮ ਨੇ ਸਿਰਫ ਡੇਂਗੂ ਦਾ ਜਿਹੜਾ ਲਾਰਵਾ ਉਹ ਆਇਡੈਂਟੀਫਾਈ ਕਰਨਾ ਤੇ ਉੱਥੇ ਸਪਰੇਅ ਕਰਕੇ ਉਹਨੂੰ ਡਿਸਟਰੋਏ ਕਰਨਾ।
ਠੀਕ ਹੈ। ਹਾਂਜੀ ਸਰ।
ਹਾਂਜੀ, ਅੱਜ ਅਸੀਂ ਸਾਡੀ ਸਾਰੀ ਸਿਹਤ ਮਹਿਕਮੇ ਦੀ ਟੀਮ ਇੱਥੇ ਨਹਿਰ ਕਲੋਨੀ ਦੇ ਦਫ਼ਤਰ ਆਏ ਹੋਏ ਹਾਂ ਚੈਕਿੰਗ ਕਰਨ ਦੇ ਲਈ ਡੇਂਗੂ ਮਲੇਰੀਆ ਦੇ ਸੰਬੰਧ ਵਿੱਚ। ਤੋ ਅੱਜ ਅਸੀਂ ਇੱਥੇ ਲਾਰਵਾ, ਡੇਂਗੂ ਡੇਂਗੂ ਮੱਛਰ ਦਾ ਲਾਰਵਾ ਪੈਦਾ ਹੋਇਆ ਇਸ ਕੂਲਰ 'ਚ। ਐਸੀ ਫੋਟੋ ਨਹੀਂ ਉਹ ਚੱਕੇ ਐਡ ਕਰ ਲਈ।
ਬੱਚੇ ਇੱਕ ਰਜਿਸਟਰ ਤੇ ਡੇਂਗੂ ਵਲੰਟੀਅਰ।
ਸਾਡੇ ਸਿਰਮੌਰ ਸਾਡੇ ਸਿਵਲ ਸਰਜਨ ਸਾਹਿਬ ਅੱਜ ਸਾਰੇ ਹੀ ਡੇਂਗੂ ਵਲੰਟੀਅਰਸ ਨੂੰ ਉਹ ਸੰਦੇਸ਼ ਦੇਣਾ ਚਾਹੁੰਦੇ ਆ। ਆਪਾਂ ਜਿੰਨੇ ਸਾਰੇ ਅੱਜ ਕੁਝ ਨਵੇਂ ਵੀ ਆਏ ਹੋਣਗੇ ਵਲੰਟੀਅਰ, ਆਪਾਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਆ ਵੀ ਇਹ ਜਿਹੜਾ ਰਜਿਸਟਰ ਹੈ, ਇਸ ਨੂੰ ਮੇਨਟੇਨ ਕਿਸ ਤਰ੍ਹਾਂ ਕਰਨਾ ਹੈਗਾ। ਇਹ ਸਾਰੇ ਤੁਹਾਡੇ ਨਾਲ ਦੇ ਜਿਹੜੇ ਸਾਥੀ ਆ, ਉਹ ਤੁਹਾਨੂੰ ਦੱਸਣਗੇ। ਦਿੱਤੀਆਂ ਗਈਆਂ ਫੀਲਡ ਦੇ ਵਿੱਚ ਜਾਣਾ ਆ, ਕਿਸੇ ਦੇ ਨਾਲ ਵੀ ਆਪਾਂ ਜਿਹੜਾ ਆ ਵੱਧ ਘੱਟ ਗੱਲ ਨਹੀਂ ਕਰਨੀ। ਸਭ ਦੱਸਣਾ ਕਿ ਅਸੀਂ ਸਿਵਲ ਸਰਜਨ ਦਫ਼ਤਰ ਤੋਂ ਡੇਂਗੂ ਦੇ ਬਰੀਡਿੰਗ ਚੈੱਕਰ ਵਜੋਂ ਡਿਊਟੀ ਕਰਦੇ ਆ ਔਰ ਸਾਡੀ ਡਿਊਟੀ ਜਿਹੜੀ ਆ ਲਗਾਤਾਰ ਚਾਰ ਮਹੀਨੇ ਜਾਂ ਪੰਜ ਮਹੀਨੇ ਚੱਲਣੀ। ਘਰ ਦੇ ਵਿੱਚ ਜੋ ਵੀ ਬਰਤਨ ਟੁੱਟੇ ਭੱਜੇ ਰੱਖੇ ਆ ਜਾਂ ਕੂਲਰ ਵਗੈਰਾ ਚੈੱਕ ਕਰਨ ਦੀ ਇਜਾਜ਼ਤ ਜ਼ਰੂਰ ਦਿਓ, ਤਾਂ ਕਿ ਕਿਸੇ ਨੂੰ ਵੀ ਸਾਡੇ- ਪਰ ਫਿਰ ਵੀ ਜੇ ਕਿਤੇ ਸਾਨੂੰ ਲਾਰਵਾ ਮਿਲਦਾ ਆ, ਸਾਡੇ ਕੋਲ ਕਾਰਪੋਰੇਸ਼ਨ ਦੀਆਂ ਵੀ ਟੀਮਾਂ ਬਣੀਆਂ ਆ, ਸਾਡੇ ਕੋਲ ਪੁਲਿਸ ਪ੍ਰਸ਼ਾਸਨ ਵੀ ਹੈਗਾ। ਆਪਾਂ ਉਹਨਾਂ ਦੀ ਮਦਦ ਦੇ ਨਾਲ ਆਪਾਂ ਉਹਨਾਂ ਦਾ ਕੇ ਫਿਰ ਉਹ ਲਿਸਟ ਜਿਹੜੀ ਇੱਧਰ ਭੇਜ ਦੇਣੀ, ਆਪਾਂ ਕਾਰਪੋਰੇਸ਼ਨ ਵਾਲਿਆਂ ਨੂੰ ਦੇਵਾਂਗੇ, ਉਹ ਚਲਾਨ ਕੱਟਣਗੇ। ਸਾਡਾ ਕੰਮ ਚਲਾਨ ਕੱਟਣਾ ਨਹੀਂ ਹੈ, ਸਾਡਾ ਕੰਮ ਵੱਧ ਸਾਡਾ ਹੋਰ ਕੋਈ ਕੰਮ ਨਹੀਂ ਹੈ। ਔਰ ਸਾਰਿਆਂ ਨੇ ਆਪਾਂ ਪੁਰਾਣੇ ਬੰਦੇ ਵੀ ਹੈਗੇ ਆ, ਨਵੇਂ ਵੀ ਹੈਗੇ ਆ, ਆਪਾਂ ਪਿਆਰ ਦੇ ਨਾਲ ਹੀ ਗੱਲ ਕਰਨੀ ਆ। ਜਿਸ ਤਰ੍ਹਾਂ ਪਿਛਲੇ ਸਾਲ ਸਾਨੂੰ ਦੋ ਤਿੰਨ ਜਗ੍ਹਾ ਦੇ ਉੱਤੋਂ ਜਿਹੜੀਆਂ ਆ।
ਤੇ ਤੁਹਾਡਾ ਇੱਥੇ ਆਇਆਂ ਨੂੰ ਬਹੁਤ ਜੀ ਆਇਆਂ ਕਹਿੰਦੇ ਆ ਤੇ ਅਸੀਂ ਆਸ ਰੱਖਦੇ ਆ ਕਿ ਤੁਸੀਂ ਜਿੱਦਾਂ ਪਿਛਲਿਆਂ ਸਾਲਾਂ ਦੇ ਵਿੱਚ ਡੇਂਗੂ ਪੰਜਾਬ ਦੇ ਵਿੱਚੋਂ ਸਾਰਿਆਂ ਤੋਂ ਵੱਧ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸੀ, ਕਰਨਾ ਕਿ ਆਪਾਂ ਜਿਹੜਾ ਡੇਂਗੂ ਆ ਉਹ ਪੰਜਾਬ ਦੇ ਵਿੱਚੋਂ ਹੁਸ਼ਿਆਰਪੁਰ ਨੂੰ ਇੱਕ ਨੰਬਰ ਤੇ ਨਾ ਲਿਆਈਏ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਤੇ ਡੇਂਗੂ ਜਿਹੜੀ ਐਦਾਂ ਦੀ ਬਿਮਾਰੀ ਆ, ਇਹ ਕੱਲੀ ਆਪਣਾ ਆਪ ਨਹੀਂ ਅਸੀਂ ਠੀਕ ਕਰ। ਲੋਕਾਂ ਨੂੰ ਸਮਝਾਓ ਤੇ ਉਹਦੇ ਨਾਲ ਅਵੇਅਰਨੈਸ ਕ੍ਰੀਏਟ ਹੋਊਗੀ ਤੇ ਉਹਦੇ ਨਾਲ ਰੈਜ਼ਿਸਟੈਂਸ ਨਹੀਂ ਹੋਊਗੀ ਜੇ ਤੁਸੀਂ ਦੱਸੋਗੇ ਜੇ।